ਗੱਲ ਚਾਰ ਕੁ ਵਰ੍ਹੇ ਪੁਰਾਣੀ ਹੈ। ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ ਦਿੱਲੀ ਦੀਆਂ ਸਰਹੱਦਾਂ ਤੇ ਇੱਕ ਕਿਸਾਨੀ ਮੋਰਚਾ ਲੱਗਦਾ ਹੈ। ਸਾਲ ਤੋਂ ਉੱਪਰ ਇਹ ਕਿਸਾਨੀ ਮੋਰਚਾ ਚੱਲਦਾ ਹੈ ਤੇ ਪੰਜਾਬ ਦੇ ਕਿਸਾਨ, ਨੌਜਵਾਨ, ਮਾਵਾਂ ਝੰਡੇ ਚੱਕ ਕੇ ਦਿੱਲੀ ਦੀ ਹਿੱਕ ਤੇ ਜਾ ਬਹਿੰਦੇ ਨੇ। ਉਹਨਾਂ ਦੇ ਵਿੱਚ ਇੱਕ ਮਾਤਾ ਮਹਿੰਦਰ ਕੌਰ। ਵੱਖ-ਵੱਖ ਟਰੋਲ ਆਰਮੀ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ, ਹੋਰ ਵੀ ਬਹੁਤ ਕੁਝ ਕਿਹਾ ਗਿਆ। ਪੰਜਾਬ ਦੀਆਂ ਮਾਵਾਂ ਬਾਰੇ ਭੱਦੇ ਸ਼ਬਦ ਬੋਲੇ ਗਏ। ਬਾਲੀਵੁੱਡ ਦੀ ਇੱਕ ਅਦਾਕਾਰਾ ਵੱਲੋਂ ਪੰਜਾਬ ਦੀਆਂ ਮਾਵਾਂ ਦੀ ਇੱਕ ਫੋਟੋ ਪਾ ਕੇ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ। ਉਹਨਾਂ ਤਸਵੀਰਾਂ ਦੇ ਵਿੱਚ ਇੱਕ ਤਸਵੀਰ ਬਠਿੰਡੇ ਦੀ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਮਾਤਾ ਮਹਿੰਦਰ ਕੌਰ ਦੀ ਹੈ, ਜਿਹਦੇ ਥੱਲੇ ਲਿਖਿਆ ਜਾਂਦਾ ਹੈ ਕਿ ਇਹੋ ਜਿਹੀਆਂ ਔਰਤਾਂ ਤਾਂ ਸੌ ਸੌ ਰੁਪਇਆ ਦਿਹਾੜੀ ਲੈ ਕੇ ਭਾੜੇ ਤੇ ਆ ਜਾਂਦੀਆਂ ਨੇ ਧਰਨਾ ਲਾ ਕੇ। ਹੋਰ ਵੀ ਬਹੁਤ ਸ਼ਬਦ ਬੋਲੇ ਗਏ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਸ਼ਬਦਾਂ ਦੀ ਇੱਕ ਜੰਗ ਸ਼ੁਰੂ ਹੁੰਦੀ ਹੈ। ਕਿਸਾਨੀ ਮੋਰਚਾ ਖਤਮ ਹੁੰਦਾ ਹੈ ਤੇ ਕਿਸਾਨੀ ਮੋਰਚਾ ਖਤਮ ਹੋਣ ਤੋਂ ਬਾਅਦ ਮਾਤਾ ਮਹਿੰਦਰ ਕੌਰ ਆਪਣੇ ਸਵੈਮਾਨ ਲਈ, ਆਪਣੀ ਸੈਲਫ ਰਿਸਪੈਕਟ ਲਈ ਇੱਕ ਪਟੀਸ਼ਨ ਦਾਇਰ ਕਰਦੀ ਆ ਬਠਿੰਡਾ ਦੀ ਅਦਾਲਤ ਦੇ ਵਿੱਚ। ਉਸ ਪਟੀਸ਼ਨ ਦੇ ਵਿੱਚ ਉਹ ਆਪਣੀ ਅਣਖ ਨੂੰ ਵੇਖਦਿਆਂ ਮਾਣਹਾਨੀ ਦਾ ਕੇਸ ਕਰਦੀ ਹੈ ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਦੇ ਉੱਤੇ। ਕੰਗਣਾ ਰਣੌਤ ਤਿੰਨ ਚਾਰ ਸਾਲ ਪੂਰਾ ਟਾਲ ਮਟੋਲ ਕਰਦੀ ਹੈ, ਪੂਰਾ ਪਾਸਾ ਵੱਟਦੀ ਹੈ ਕਿ ਕੋਸ਼ਿਸ਼ ਕੀਤੀ ਜਾਵੇ ਕਿ ਮੈਂ ਬਠਿੰਡੇ ਪੇਸ਼ੀ ਤੇ ਨਾ ਜਾ ਸਕਾਂ ਤਾਂ ਬਾਹਰ ਦੀ ਬਾਹਰ ਜ਼ਮਾਨਤ ਮਿਲ ਜੇ, ਬਾਹਰ ਦੀ ਬਾਹਰ ਇਹ ਜਿਹੜਾ ਮਸਲਾ ਹੈ ਹੱਲ ਹੋ ਜਾਵੇ। ਪਰ ਜਦੋਂ ਲੜਾਈ ਅਣਖਾਂ ਦੀ ਹੋਵੇ ਫਿਰ ਕੌਣ ਵੇਖਦਾ ਹੈ ਕਿ ਕਿੰਨਾ ਕੀ ਲੱਗਦਾ ਹੈ। ਮਾਤਾ ਮਹਿੰਦਰ ਕੌਰ ਅੱਸੀ ਸਾਲ ਦੀ ਉਮਰ 'ਚ ਬੇਸ਼ੱਕ ਘਰ ਦੇ ਹਾਲਾਤਾਂ ਨੇ ਉਹਨੂੰ ਕੁੱਬੇ ਹੋ ਕੇ ਤੁਰਨ ਲਈ ਮਜਬੂਰ ਕਰਤਾ, ਪਰ ਸਿਸਟਮ ਅੱਗੇ ਨਾ ਉਹ ਝੁਕੀ ਤੇ ਨਾ ਉਹ ਡਰੀ। ਪਿਛਲੇ ਦਿਨੀ ਬਾਲੀਵੁੱਡ ਅਦਾਕਾਰਾ ਦੀ ਬਠਿੰਡਾ ਪੇਸ਼ੀ ਨੇ ਇੱਕ ਵਾਰ ਫਿਰ ਮਾਤਾ ਮਹਿੰਦਰ ਕੌਰ ਨੂੰ ਸਾਡੇ ਚੇਤਿਆਂ 'ਚ ਲੈ ਆਂਦਾ। ਪੇਸ਼ੀ ਭੁਗਤਣ ਲਈ ਆਈ ਕੰਗਣਾ ਰਣੌਤ ਬੇਸ਼ੱਕ ਆਪਣਾ ਇਹ ਪ੍ਰਗਟਾਵਾ ਕਰਕੇ ਗਈ ਹੈ ਕਿ ਮੈਂ ਮਾਤਾ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ, ਜੋ ਅਣਜਾਣੇ ਅਣਜਾਣੇ 'ਚ ਹੋਇਆ, ਮੈਨੂੰ ਆਪਣੇ ਉਸ ਮੈਸੇਜ ਦਾ ਅਫਸੋਸ ਹੈ। ਪਰ ਮਾਤਾ ਮਹਿੰਦਰ ਕੌਰ ਆਪਣੀ ਜਿੱਦ ਤੇ ਅੜੇ ਹੋਏ ਨੇ, ਮਾਤਾ ਮਹਿੰਦਰ ਕੌਰ ਆਪਣੀ ਅਣਖ ਤੇ ਅੜੇ ਹੋਏ ਨੇ। ਮਾਤਾ ਮਹਿੰਦਰ ਕੌਰ ਦੇ ਜੇਕਰ ਹਾਲਾਤਾਂ ਤੇ, ਮਾਤਾ ਮਹਿੰਦਰ ਕੌਰ ਦੇ ਜੇਕਰ ਆਪਾਂ ਦੁੱਖਾਂ ਦੀ ਪੰਡ ਫਰੋਲੀਏ ਤਾਂ ਬਹੁਤ ਡੂੰਘੀ ਹੈ। ਮਾਤਾ ਮਹਿੰਦਰ ਕੌਰ ਦਾ ਪਰਿਵਾਰ ਇੱਕ ਨਿਮਨ ਕਿਸਾਨੀ ਚੋਂ ਨਿਕਲਿਆ ਹੋਇਆ ਪਰਿਵਾਰ ਹੈ। ਮਾਤਾ ਮਹਿੰਦਰ ਕੌਰ ਦਾ ਪਰਿਵਾਰ ਬੇਹੱਦ ਦੁਸ਼ਵਾਰੀਆਂ ਚੋਂ ਨਿਕਲ ਕੇ ਅੱਜ ਇੱਥੋਂ ਤੱਕ ਪਹੁੰਚਿਆ ਹੋਇਆ। ਜਿਸ ਦਿਨ ਕੰਗਣਾ ਰਣੌਤ ਦੀ ਬਠਿੰਡਾ ਅਦਾਲਤ ਦੇ ਵਿੱਚ ਪੇਸ਼ੀ ਸੀ, ਉਸ ਦਿਨ ਮਾਤਾ ਮਹਿੰਦਰ ਕੌਰ ਪੇਸ਼ੀ ਤੇ ਨਹੀਂ ਆ ਸਕੇ, ਕਿਉਂਕਿ ਮਾਤਾ ਮਹਿੰਦਰ ਕੌਰ ਦਾ ਇਕਲੌਤਾ ਪੁੱਤ ਗੁਰਦਾਸ ਸਿੰਘ, ਜਿਹਨੂੰ ਇੱਕ ਮਹੀਨਾ ਪਹਿਲਾਂ ਖੇਤਾਂ 'ਚ ਕੰਮ ਕਰਦਿਆਂ ਸੱਪ ਨੇ ਡੰਗ ਲਿਆ ਸੀ, ਉਹ ਹਸਪਤਾਲ ਦੇ ਵਿੱਚ ਦਾਖਲ ਸੀ। ਹਸਪਤਾਲ 'ਚ ਦਾਖਲ ਹੋਇਆਂ ਨੂੰ ਹਲੇ ਕੁਝ ਸਮਾਂ ਹੋਇਆ ਸੀ ਕਿ ਆਰਥਿਕ ਹਾਲਾਤਾਂ ਨੇ ਉਹਨਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਮਾਤਾ ਮਹਿੰਦਰ ਕੌਰ ਦਾ ਪਤੀ ਲਾਭ ਸਿੰਘ ਪੇਸ਼ੀ ਤੇ ਪਹੁੰਚਿਆ। ਸਿਰਫ ਇੰਨਾ ਹੀ ਨਹੀਂ, ਇੱਕ ਸਾਲ ਪਿੱਛੇ ਜੇਕਰ ਝਾਤ ਮਾਰੀਏ ਤਾਂ ਮਾਤਾ ਮਹਿੰਦਰ ਕੌਰ ਦੀ ਨੂੰਹ ਰਾਣੀ ਕੌਰ ਉਹ ਇਸ ਦੁਨੀਆ ਤੋਂ ਚੱਲ ਵਸੇ। ਰਾਣੀ ਕੌਰ ਦੇ ਜਾਣ ਤੋਂ ਬਾਅਦ ਮਾਤਾ ਮਹਿੰਦਰ ਕੌਰ ਨੇ ਆਪਣੇ ਘਰ ਨੂੰ ਬੜੇ ਸੁਚੱਜੇ ਤਰੀਕੇ ਨਾਲ ਚਲਾਇਆ। ਮਾਤਾ ਮਹਿੰਦਰ ਕੌਰ ਸਬਜ਼ੀ ਤੋੜਦੇ ਨੇ ਤੇ ਮਾਤਾ ਮਹਿੰਦਰ ਕੌਰ ਦੇ ਪਤੀ ਲਾਭ ਸਿੰਘ ਬਠਿੰਡਾ ਵਿਖੇ ਜਾ ਕੇ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ। ਮਾਤਾ ਮਹਿੰਦਰ ਕੌਰ ਨੇ ਇਹ ਲੜਾਈ, ਜੋ ਆਪਣੇ ਸਵੈਮਾਨ ਤੇ ਆਪਣੀ ਅਣਖ ਦੀ ਲੜਾਈ ਹੈ, ਬੜੀ ਸ਼ਿੱਦਤ ਤੇ ਜਜ਼ਬੇ ਨਾਲ ਲੜੀ ਹੈ। ਇੱਕ ਪਾਸੇ ਜਿੱਥੇ ਕੇਂਦਰੀ ਸੱਤਾ ਧਿਰ ਨਾਲ ਜੁੜੀ ਹੋਈ ਮੈਂਬਰ ਪਾਰਲੀਮੈਂਟ ਹੋਵੇ, ਜਿਹਦੀ ਸੱਤਾ ਦੇ ਵਿੱਚ ਤੂਤੀ ਬੋਲਦੀ ਹੋਵੇ, ਤੇ ਦੂਜੇ ਪਾਸੇ ਇੱਕ ਨਿਮਨ ਵਰਗ ਕਿਰਤੀ ਬੰਦਾ, ਮੁਕਾਬਲਾ ਤਾਂ ਕੋਈ ਨਹੀਂ। ਔਰ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮਾਤਾ ਮਹਿੰਦਰ ਕੌਰ ਖੁਦ ਵੀ ਕਰਦੀ ਹੈ। ਉਹ ਆਖਦੀ ਹੈ ਕਿ ਪੁੱਤ, ਕੀੜੀ ਤੇ ਹਾਥੀ ਦਾ ਕਾਹਦਾ ਮੁਕਾਬਲਾ? ਪਰ ਨਾਲ ਉਹ ਇਹ ਵੀ ਕਹਿੰਦੀ ਹੈ ਕਿ ਅਸੀਂ ਕਿਰਤੀ ਲੋਕ ਹੁੰਨੇ ਆ, ਅਸੀਂ ਗਰੀਬ ਲੋਕ ਹੁੰਨੇ ਆ, ਸਾਡੇ ਕੋਲ ਸਿਰਫ ਅਣਖ ਹੀ ਤਾਂ ਹੁੰਦੀ ਹੈ, ਤੇ ਜੇਕਰ ਅਸੀਂ ਆਪਣੀ ਅਣਖ ਵੀ ਨਾ ਬਚਾ ਸਕੇ ਤਾਂ ਫਿਰ ਹੋਰ ਸਾਡੇ ਕੋਲ ਕੀ ਰਹਿ ਗਿਆ? ਸੋ ਮਾਤਾ ਮਹਿੰਦਰ ਕੌਰ ਦੇ ਇਸ ਜਜ਼ਬੇ ਨੂੰ, ਮਾਤਾ ਮਹਿੰਦਰ ਕੌਰ ਦੀ ਇਸ ਸ਼ਿੱਦਤ ਨੂੰ ਸਲਾਮ ਕਰਨਾ ਬਣਦਾ ਹੈ। ਬੇਸ਼ੱਕ ਮਾਤਾ ਮਹਿੰਦਰ ਕੌਰ ਨਹੀਂ ਪਹੁੰਚ ਸਕੀ ਅਦਾਲਤ ਦੇ ਵਿੱਚ, ਪਰ ਮਾਤਾ ਮਹਿੰਦਰ ਕੌਰ ਦੇ ਜਿਹੜੇ ਉਸ ਤੋਂ ਅਗਲੇ ਸ਼ਬਦ ਨੇ, ਉਹ ਕਹਿੰਦੀ ਹੈ ਕਿ ਜੇਕਰ ਮਾਫੀ ਮੰਗਣੀ ਸੀ ਤੇ ਚਾਰ ਸਾਲ ਪਹਿਲਾਂ ਹੀ ਮੰਗ ਲੈਂਦੀ। ਹੁਣ ਇਸ ਲੈਵਲ ਤੇ ਪਹੁੰਚ ਕੇ, ਇਸ ਪੱਧਰ ਤੇ ਪਹੁੰਚ ਕੇ ਉਹ ਮਾਫੀ ਮੰਗਣ ਦਾ ਪ੍ਰਗਟਾਵਾ ਕਰਦੀ ਆ, ਇਹ ਆਪਣੇ ਆਪ ਦੇ ਵਿੱਚ ਵਿਚਾਰਨਯੋਗ ਗੱਲ ਹੈ। ਬੇਸ਼ੱਕ ਮਾਤਾ ਮਹਿੰਦਰ ਕੌਰ ਕਹਿੰਦੀ ਆ ਕਿ ਇਹ ਲੜਾਈ ਮੈਂ ਇਕੱਲਿਆਂ ਨਹੀਂ ਲੜੀ, ਇਹ ਲੜਾਈ ਉਹਨਾਂ ਦੇ ਅੰਦਰਲੇ ਜਜ਼ਬੇ ਨੇ ਲੜੀ ਆ, ਤੇ ਇਹ ਜਜ਼ਬਾ ਉਹਨਾਂ ਦੇ ਵਿੱਚ ਉਦੋਂ ਭਰਿਆ ਗਿਆ ਜਦੋਂ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਸੀ, ਜਦੋਂ ਉਹਨਾਂ ਦੇ ਹੱਥ ਦੇ ਵਿੱਚ ਕਿਸਾਨੀ ਝੰਡਾ ਸੀ, ਜਦੋਂ ਉਹ ਸਟੇਜਾਂ ਤੋਂ ਕੇਂਦਰ ਦੀ ਹਕੂਮਤ ਦੇ ਤਖਤੇ ਹਿਲਾਉਣ ਦੀਆਂ ਗੱਲਾਂ ਕਰਦੇ ਸੀ। ਬੇਸ਼ੱਕ ਕਿਸਾਨੀ ਧਿਰਾਂ ਤੇ ਸਮਾਜਿਕ ਕਾਰਕੁਨ ਉਹਨਾਂ ਦੀ ਪਿੱਠ ਤੇ ਖੜੇ ਸੀ, ਪਰ ਫਿਰ ਵੀ ਕੇਂਦਰੀ ਸੱਤਾ ਨਾਲ ਜੁੜੇ ਹੋਏ ਲੋਕਾਂ ਦਾ ਸਾਹਮਣਾ ਕਰਨਾ ਆਪਣੇ ਆਪ ਦੇ ਵਿੱਚ ਬੜੇ ਸ਼ਿੱਦਤ ਵਾਲੀ ਗੱਲ ਹੈ। ਇਹ ਲੜਾਈ ਜੋ ਮਾਤਾ ਮਹਿੰਦਰ ਕੌਰ ਲੜ ਰਹੇ ਨੇ, ਇਹ ਇਕੱਲੀ ਮਹਿੰਦਰ ਕੌਰ ਦੀ ਲੜਾਈ ਨਹੀਂ, ਇਹ ਲੜਾਈ ਪੰਜਾਬ ਦੀਆਂ ਉਹਨਾਂ ਸਾਰੀਆਂ ਮਾਵਾਂ ਦੀ ਹੈ ਜਿਨ੍ਹਾਂ ਲਈ ਕੰਗਣਾ ਰਣੌਤ ਨੇ ਕਿਹਾ ਸੀ ਕਿ ਇਹੋ ਜਿਹੀਆਂ ਔਰਤਾਂ ਤਾਂ ਧਰਨੇ ਲਾਉਣ ਲਈ ਸੌ ਸੌ ਰੁਪਏ ਤੇ ਭਾੜੇ ਤੇ ਮਿਲ ਜਾਂਦੀਆਂ ਨੇ। ਮਾਤਾ ਮਹਿੰਦਰ ਕੌਰ ਦੇ ਜਜ਼ਬੇ, ਸ਼ਿੱਦਤ ਤੇ ਹਿੰਮਤ ਨੂੰ ਸਲਾਮ।